ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ ਬਾਈ? ਤੇ ਇਹ ਹੈਗਾ ਸਾਡਾ ਹਰਮਨ ਸਿੰਘ। ਤੇ ਦੋਸਤੋ, ਅੱਜ ਬਣਾ ਰਹੇ ਆਪਾਂ ਛੋਲਿਆਂ ਦੀਆਂ ਪਿੰਨੀਆਂ ਤੇ ਉਹਦੇ ਵਿੱਚ ਤੁਹਾਨੂੰ ਮੈਂ ਮਟੀਰੀਅਲ ਦਿਖਾਊਂਗਾ ਆਪਾਂ ਕਿਹੜੇ ਕਿਹੜਾ ਮਟੀਰੀਅਲ ਪਾ ਰਹੇ ਹੈਗੇ। ਤੇ ਮਾਤਾ ਜੀ ਨੇ ਚੁੱਲ੍ਹੇ ਤੇ ਲੱਕੜਾਂ ਦੀ ਅੱਗ ਮਚਾ ਰਹੇ ਨੇਗੇ ਤੇ ਕੜਾਹੀ ਕੜੂਹੀ ਆਪਾਂ ਧੋ ਕੇ ਰੱਖ ਲਈ ਹੈ। ਆਹ ਦੇਖੋ, ਸਾਡਾ ਧੁੱਦੀ ਉਹ ਖਾ ਰਿਹਾ ਹੈਗਾ, ਜਿਹੜਾ ਹੁੰਦਾ ਖੋਪੇ ਦਾ ਬਰਾਦਾ ਜਿਹਾ। ਤੇ ਹੁਣ ਮਾਤਾ ਜੀ ਨੇ ਅੱਗ ਮਚਾਤੀ ਹੈ, ਹੁਣ ਆਪਾਂ ਰੱਖਾਂਗੇ ਇਹਦੇ ਉੱਤੇ ਕੜਾਹੀ। ਤੇ ਇਹ ਲਓ ਜੀ, ਮਾਤਾ ਜੀ ਨੇ ਰੱਖਤੀ ਕੜਾਹੀ ਤੇ ਪਾਤਾ ਜੀ ਹੁਣ ਆਪਣੇ ਉਹਦੇ ਵਿੱਚ ਦੋ ਕਿੱਲੋ ਦੇਸੀ ਘਿਓ। ਤੇ ਜਿੰਨੀ ਕੁ ਤੁਸੀਂ ਆਪਦੀ ਕੁਆਂਟਿਟੀ ਦੇ ਬਣਾਉਣਾ, ਉਸ ਤਰੀਕੇ ਨਾਲ ਤੁਸੀਂ ਆਪਣਾ। ਹੁਣ ਆ ਗਈ ਆ ਛੋਲੇ ਨੇ, ਆਪਾਂ ਤਿੰਨ ਕਿੱਲੋ ਛੋਲੇ ਪੀਸੇ ਨੇਗੇ। ਤੇ ਇਹਦੇ ਵਿੱਚ ਪਏ ਨੇ ਜੀ ਕਾਜੂ, ਬਦਾਮ, ਪਿਸਤਾ, ਜੋ ਵੀ ਆਪਾਂ ਮੇਵੇ ਪਾਉਣੇ ਨੇ ਉਹ ਪਾ ਸਕਦੇ ਹਾਂ। ਅਸੀਂ ਗ੍ਰੈਂਡ ਪਹਿਲਾਂ ਹੀ ਕਰਕੇ ਰੱਖ ਰੱਖਿਆ ਹੈਗਾ ਸਮਾਨ, ਠੀਕ ਹੈ ਜੀ। ਇਹ ਹੈਗੇ ਜੀ ਕਾਜੂ ਬਦਾਮ ਪੀਸੇ ਹੋਏ ਨੇਗੇ। ਤੇ ਆਹ ਆ ਗਈ ਜੀ, ਆਹ ਆ ਗਈ ਖਸਖਸ। ਤੁਸੀਂ ਆਪਦੀ ਲੋੜ ਮੁਤਾਬਕ ਪਾ ਸਕਦੇ ਹੋ ਜਿੰਨੀ ਵੀ ਤੁਹਾਨੂੰ ਚਾਹੀਦੀ ਹੈ। ਮੰਨ ਲਓ ਅਸੀਂ ਪਾ ਰਹੇ ਚਿੱਟੀ ਖਸਖਸ। ਆਹ ਆ ਗਈ ਜੀ ਦੇਸੀ ਖੰਡ, ਜਿਹਨੂੰ ਆਪਾਂ ਕਹਿੰਦੇ ਬੂਰਾ ਖੰਡ, ਠੀਕ ਹੈ ਜੀ। ਤੇ ਇਹ ਕੁਆਂਟਿਟੀ 'ਚ ਸਮਾਨ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਅੱਗੇ ਤੁਸੀਂ ਜੋ ਵੀ ਆਪਦੇ ਉਹਦੇ ਨਾਲ ਬਣਾਉਣਾ, ਤੁਸੀਂ ਜਿੰਨਾ ਜਿੰਨਾ ਸਮਾਨ ਪਾਉਣਾ ਤੁਸੀਂ ਆਪਦੇ ਤਰੀਕੇ ਨਾਲ ਪਾ ਸਕਦੇ ਹੋਗੇ। ਅਸੀਂ ਮਿੱਠਾ ਘੱਟ ਖਾਂਦੇ ਹੈਗੇ, ਸਾਡੀ ਮਾਤਾ ਜੀ ਨੂੰ ਸ਼ੂਗਰ ਹੈਗਾ, ਅਸੀਂ ਮਿੱਠਾ ਘੱਟ ਖਾਂਦੇ ਹੈਗੇ, ਇਸੇ ਕਰਕੇ ਅਸੀਂ ਖੰਡ ਅੱਧਾ ਕਿੱਲੋ ਲਿਆਂਦੀ ਹੈਗੀ, ਜ਼ਿਆਦਾ ਅਸੀਂ ਖੰਡ ਪਾਉਂਦੇ ਨਹੀਂ। ਚਾਹ ਵਗੈਰਾ ਵੀ ਅਸੀਂ ਫਿੱਕੀ ਓ ਪੀਂਦੇ ਹੈਗੇ। ਲਓ ਜੀ, ਹੁਣ ਘਿਓ ਹੋ ਗਿਆ ਤਿਆਰ ਤੇ ਹੁਣ ਪਾਤਾ ਜੀ ਇਹਦੇ ਵਿੱਚ ਛੋਲਿਆਂ ਦਾ ਪੀਸਿਆ ਹੋਇਆ ਪਾਊਡਰ, ਜੋ ਕਿ ਗ੍ਰਾਈਂਡ ਕੀਤੇ ਹੋਏ ਨੇ ਆਪਾਂ ਮਿਕਸੀ ਦੇ ਵਿੱਚ। ਮਾਤਾ ਜੀ ਖੁਰਚਣੇ ਨਾਲ ਇਹਨੂੰ ਹਿਲਾ ਰਹੇ ਨੇਗੇ, ਦੇਖ ਸਕਦੇ ਹੋਗੇ। ਇਹ ਬਾਹਲਾ ਉਹ ਨਹੀਂ ਕਰਨਾ ਜੀ ਆਪਾਂ ਕਹਿੰਦੇ। ਹੁਣ ਆਪਾਂ ਇਹਦੇ ਵਿੱਚ ਪਾਤਾ ਜੀ ਖੋਆ। ਅਸੀਂ ਖੋਆ ਵੀ ਲਿਆਂਦਾ ਸੀ ਦੋ ਕਿੱਲੋ, ਉਹ ਮੈਂ ਦੱਸਣਾ ਭੁੱਲ ਗਿਆ ਤੁਹਾਨੂੰ। ਤੇ ਇਹ ਖੋਆ ਜੀ ਉੱਪਰ ਆਪਾਂ ਇਹਦੇ ਉੱਤੇ ਪਾਤਾ ਹੁਣ ਖੋਆ। ਤੇ ਹੁਣ ਪਾਤਾ ਜੀ ਆਪਾਂ ਕਾਜੂ, ਬਦਾਮ, ਜੋ ਵੀ ਆਪਣਾ ਮੇਵੇ ਪੀਸੇ ਹੋਏ ਨੇ, ਗ੍ਰਾਈਂਡ ਕੀਤੇ ਹੋਏ ਨੇ, ਹੁਣ ਆਪਾਂ ਉਹ ਪਾਤਾ ਜੀ ਉੱਤੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਮਿਕਸ ਕਰਾਂਗੇ।
ਇਹ ਥੋੜ੍ਹਾ ਜਿਹਾ ਚੁੱਲ੍ਹਾ ਲੱਕ ਉਹਦਾ ਬਣਾਇਆ ਹੋਇਆ, ਇੱਟਾਂ ਦਾ ਆਰਜੀ ਬਣਾਇਆ ਹੋਇਆ, ਹਿੱਲਦਾ। ਇੱਧਰੋਂ ਮੈਂ ਫੜੀ ਹੋਈ ਹੈ ਕੜਾਹੀ, ਪਰਲੇ ਪਾਸੋਂ ਮੇਰੀ ਛੋਟੀ ਭਰਜਾਈ ਨੇ। ਲਓ ਜੀ, ਹੁਣ ਪਾਤੀ ਆਪਾਂ ਨੇ ਵਿੱਚ ਖਸਖਸ। ਖਸਖਸ ਅਸੀਂ ਜਿੰਨੀ ਕੁ ਆਪਦੇ ਹਿਸਾਬ ਨਾਲ ਸਾਰੀ ਪਾਤੀ, ਅਤੇ ਕਹਿੰਦੇ ਖਸਖਸ ਥੋੜ੍ਹੀ ਚੰਗੀ ਹੁੰਦੀ ਹੈ ਸਰੀਰ ਵਾਸਤੇ। ਇਹ ਹੁਣ ਪਾ ਰਹੇ ਜੀ ਆਪਾਂ ਖੋਪੇ ਦਾ ਬਰਾਦਾ, ਜੋ ਕਿ ਬਰਾਦਾ ਹੁੰਦਾ ਨਾ, ਖੋਪਾ ਕਰੈਸ ਕੀਤਾ ਹੁੰਦਾ ਕੱਦੂਕਸ। ਲਓ ਜੀ, ਹੁਣ ਇਹਨੂੰ ਮਿਕਸ ਕਰ ਰਹੇ ਸਾਰੇ ਸਮਾਨ ਨੂੰ, ਤੁਸੀਂ ਦੇਖ ਸਕਦੇ ਹੋ। ਸਮਾਨ ਆਪਣਾ ਸਾਰਾ ਮਿਕਸ ਹੋ ਗਿਆ ਜੀ। ਆਪਾਂ ਨੇ ਮਿੱਠਾ ਚੈੱਕ ਕਰ ਲਿਆ, ਮਿੱਠਾ ਸਹੀ ਹੈਗਾ। ਹੁਣ ਪਾਤੀ ਥੋੜ੍ਹਾ ਜਿਹਾ ਮਿੱਠਾ ਘੱਟ ਸੀਗਾ ਜੀ, ਇਹਦੇ ਵਿੱਚ ਪਾਤੀ ਹੁਣ ਆਪਾਂ ਦੇਸੀ ਖੰਡ ਪਾਤੀ, ਦੇਸੀ ਖੰਡ ਪਾਤੀ, ਦੇਖ ਸਕਦੇ ਹੋ। ਜ਼ਿਆਦਾ ਫਿੱਕੀ ਸੀਗੀ ਤਾਂ ਕਰਕੇ ਦੁਬਾਰੇ ਆਪਾਂ ਹੋਰ ਥੋੜ੍ਹੀ ਖੰਡ ਪਾਤੀ। ਉਹ ਅੱਧਾ ਕਿਲੋ ਅਸੀਂ ਰੱਖ ਲਈ ਸੀ ਥੋੜ੍ਹੀ ਜਿਹੀ। ਅਤੇ ਹੁਣ ਮਾਤਾ ਜੀ ਲੱਗ ਰਹੇ ਨੇ ਇਹਨੂੰ ਮਿਕਸ ਕਰਨ। ਅਸੀਂ ਪਹਿਲਾਂ ਵੀ ਖਾਂਦੇ ਰਹਿੰਦੇ ਜੀ, ਬਹੁਤ ਸਵਾਦ ਨੇ। ਨਾਲੇ ਤਾਂ ਇਹ ਜ਼ੁਕਾਮ ਜ਼ੁਕੂਮ ਵਗੈਰਾ ਨਹੀਂ ਹੋਣ ਦਿੰਦੇ, ਨਾਲੇ ਠੰਡ ਤੋਂ ਬਚਾਈ ਰੱਖਦਾ ਗਾ। ਅਸੀਂ ਹਰ ਵਾਰ ਇੱਦਾਂ ਪਾਉਂਦੇ ਹੈਗੇ। ਅਤੇ ਅਸੀਂ ਪੰਜੀਰੀ ਘੱਟ ਬਣਾ ਕੇ, ਸਾਡੇ ਘੱਟ ਖਾ ਜੇ ਰਾਜੀ ਨੇ ਖਾ ਕੇ, ਅਸੀਂ ਛੋਲੇ ਦੀਆਂ ਪਿੰਨੀਆਂ ਜ਼ਿਆਦਾ ਬਣਾ ਕੇ ਖਾਂਦੇ ਹੈਗੇ। ਖਾਸ ਕਰਕੇ ਸਰਦੀ ਦੇ ਵਿੱਚ ਅਸੀਂ ਪਿੰਨੀਆਂ ਛੋਲਿਆਂ ਦੀਆਂ ਬਣਾਉਂਦੇ ਹੈਗੇ। ਤੁਸੀਂ ਦੇਖ ਸਕਦੇ ਹੋ ਸਾਰਾ ਸਮਾਨ ਆਪਾਂ ਜਿੰਨਾ ਕਰੈ ਗ੍ਰਾਈਂਡਰ ਕੀਤਾ ਹੋਇਆ ਸੀਗਾ, ਆਪਾਂ ਕੜਾਹੀ ਦੇ ਵਿੱਚ ਪਾ ਕੇ ਸਾਰਾ ਮਿਕਸ ਕਰ ਲਿਆ। ਅਤੇ ਬਸ ਬਾਹਲਾ ਨਹੀਂ ਭੁੰਨਣਾ, ਥੋੜ੍ਹੀ ਲਾਲੀ ਜਿਹੀ 'ਤੇ ਆ ਗਿਆ, ਦੇਖ ਸਕਦੇ ਹੋ ਤੁਸੀਂ। ਇਹ ਮਾਤਾ ਜੀ ਦੇਖ ਰਹੇ ਨੇ ਵੀ ਘਿਓ ਘੱਟ ਤਾਂ ਨਹੀਂ ਹੈਗਾ। ਅਸੀਂ ਦੋ ਕਿਲੋ ਘਿਓ ਦੇ ਵਿੱਚੋਂ ਕੱਢਤਾ ਸੀਗਾ। ਲਓ ਜੀ, ਹੁਣ ਲੱਗ ਗਈਆਂ ਪਿੰਨੀਆਂ ਵੱਟਣੀ ਹੋ ਗਈ ਤਿਆਰ। ਆਹ ਦੇਖੋ, ਛੋਟੀਆਂ ਛੋਟੀਆਂ ਪਿੰਨੀਆਂ ਨੇਗੀਆਂ ਅਤੇ ਸਾਡੇ ਥੋੜ੍ਹੇ ਬੱਚੇ ਨੇ ਨਾ, ਇਹ ਖਰਾਬ ਜ਼ਿਆਦਾ ਕਰਦੇ ਨੇਗੇ। ਇਹ ਮਾਤਾ ਜੀ ਨੇ ਔਰ ਮੇਰੀ ਛੋਟੀ ਭਰਜਾਈ ਹੈ, ਅਤੇ ਇਹ ਲੱਗ ਰਹੇ ਨੇ ਵੱਟਣ। ਅਸੀਂ ਛੋਟੀਆਂ ਪਿੰਨੀਆਂ ਤਾਂ ਵੱਟਦੇ ਹਾਂ, ਜਵਾਕ ਜ਼ਿਆਦਾ ਖਰਾਬ ਕਰ ਦਿੰਦੇ ਨੇਗੇ। ਲਓ ਜੀ ਮਿੱਤਰੋ, ਪਿੰਨੀਆਂ ਹੋ ਗਈਆਂ ਤਿਆਰ। ਆਹ ਦੇਖੋ ਜੀ। ਲਓ ਜੀ, ਮੇਰੀ ਮਿਸਿਜ ਵੀ ਆ ਗਈ, ਇਹ ਵੀ ਹੱਥ ਵਟਾਉਣ ਲੱਗ ਗਈ ਵੀ ਪਿੰਨੀਆਂ ਬਣਾਉਣੀਆਂ ਮੈਂ ਵੀ।